ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਜ ਕਰਪਸ਼ਨ ਵਿਰੁੱਧ ਇੱਕ ਹੋਰ ਵੱਡਾ ਕਦਮ ਚੁੱਕਿਆ। ਮੁੱਖ ਮੰਤਰੀ ਨੇ ਆਪਣੇ ਹੀ ਇੱਕ ਵਿਧਾਇਕ ਵਿਰੁੱਧ ਐਫ ਆਈ ਆਰ ਦਰਜ ਕਰਵਾ ਕੇ ਔਰ ਉਹਦੇ ਉੱਪਰ ਸ਼ਿਕੰਜਾ ਕੱਸਣ ਦੇ ਹੁਕਮ ਜਾਰੀ ਕੀਤੇ ਨੇ ਔਰ ਵਿਜੀਲੈਂਸ ਨੇ ਉਸ ਦੇ ਘਰ ਰੇਡ ਵੀ ਕਰ ਦਿੱਤਾ। ਇਹ ਵਿਧਾਇਕ ਹੈ ਰਮਨ ਅਰੋੜਾ। ਰਮਨ ਅਰੋੜਾ ਜਲੰਧਰ ਸੈਂਟਰਲ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਔਰ ਵਿਜੀਲੈਂਸ ਦੀ ਇੱਕ ਵੱਡੀ ਟੀਮ ਜਿਹੜੀ ਹੈ ਇਸ ਵੇਲੇ ਰਮਨ ਅਰੋੜਾ ਦੇ ਘਰ ਰੇਡ ਕਰ ਰਹੀ ਹੈ, ਤਲਾਸ਼ੀ ਲੈ ਰਹੀ ਹੈ ਔਰ ਕਰਪਸ਼ਨ ਦੇ ਮਾਮਲੇ ਵਿੱਚ ਪੁਖਤਾ ਸਬੂਤ ਹਾਸਲ ਕਰ ਰਹੀ ਹੈ। ਸੂਤਰਾਂ ਅਨੁਸਾਰ ਮੁੱਖ ਮੰਤਰੀ ਦਫ਼ਤਰ ਨੂੰ ਸ਼ਿਕਾਇਤ ਮਿਲੀ ਸੀ ਵੀ ਵਿਧਾਇਕ ਰਮਨ ਅਰੋੜਾ ਮਾਸੂਮ ਲੋਕਾਂ ਦੀ ਲੁੱਟ ਕਰ ਰਿਹਾ, ਕਰਪਸ਼ਨ ਕਰ ਰਿਹਾ ਔਰ ਕਰਪਸ਼ਨ ਦਾ ਢੰਗ ਵੀ ਬੜਾ ਟੇਢਾ ਸੀ। ਜੋ ਜਾਣਕਾਰੀ ਮਿਲੀ ਹੈ ਉਹਦੇ ਮੁਤਾਬਕ ਇਹ ਹੈ ਵੀ ਰਮਨ ਅਰੋੜਾ ਦੇ ਜਲੰਧਰ ਨਗਰ ਨਿਗਮ ਦੇ ਕੁਝ ਅਧਿਕਾਰੀਆਂ ਨਾਲ ਬੜੇ ਗੂੜ੍ਹੇ ਸਬੰਧ ਸੀ। ਖਾਸ ਕਰਕੇ ਇੱਕ ਅਧਿਕਾਰੀ ਦਾ ਜ਼ਿਕਰ ਕੀਤਾ ਜਾ ਰਿਹਾ, ਉਹਦੇ ਨਾਲ MLA ਰਮਨ ਅਰੋੜਾ ਘਿਓ ਖਿਚੜੀ ਸੀ ਔਰ ਇੱਕ ਸਾਜ਼ਿਸ਼ ਤਹਿਤ ਅਧਿਕਾਰੀ ਦੇ ਰਾਹੀਂ ਆਮ ਲੋਕਾਂ ਨੂੰ ਨੋਟਿਸ ਭੇਜੇ ਜਾਂਦੇ ਸੀ। ਨੋਟਿਸ ਉਸਾਰੀ ਦੀ ਉਲੰਘਣਾ ਦੇ ਇੱਦਾਂ ਦੇ ਨੋਟਿਸ ਸੀ ਜਿਹਦੇ ਨਾਲ ਆਮ ਲੋਕਾਂ ਵਿੱਚ ਵੱਡੀ ਦਹਿਸ਼ਤ ਪੈਦਾ ਹੁੰਦੀ ਸੀ ਤੇ ਜਦੋਂ ਨਗਰ ਨਿਗਮ ਦੇ ਨੋਟਿਸ ਆਮ ਲੋਕਾਂ ਕੋਲ ਪੁੱਜਦੇ ਸੀ ਤੇ ਉਹ ਵਿਚਾਰੇ ਫਿਰ ਰਮਨ ਅਰੋੜਾ ਨੂੰ ਆਪਣਾ ਵਿਧਾਇਕ, ਆਪਣਾ ਲੀਡਰ, ਆਪਣਾ ਮੋਹਤਬਰ ਮੰਨ ਕੇ ਉਹਦੇ ਕੋਲ ਜਾ ਕੇ ਫਰਿਆਦ ਕਰਦੇ ਸੀ ਵੀ ਸਾਨੂੰ ਨੋਟਿਸ ਆ ਗਿਆ, MLA ਸਾਹਿਬ ਬਚਾਓ। ਤੇ ਜੋ ਸੂਤਰ ਕਹਿੰਦੇ ਨੇ, MLA ਸਾਹਿਬ ਨੂੰ ਪਹਿਲਾਂ ਹੀ ਪਤਾ ਹੁੰਦਾ ਸੀ ਵੀ ਇਹ ਨੋਟਿਸ ਜਿਹੜਾ ਆ ਸ਼ਿਕੰਜਾ ਕੱਸਣ ਲਈ ਉਹਨਾਂ ਵੱਲੋਂ ਹੀ ਦਵਾਇਆ ਗਿਆ। ਤੇ ਸੂਤਰ ਇਹ ਕਹਿੰਦੇ ਨੇ ਵੀ ਉਸ ਤੋਂ ਬਾਅਦ ਫਿਰ ਸੌਦੇਬਾਜ਼ੀ ਦੀ ਖੇਡ ਸ਼ੁਰੂ ਹੁੰਦੀ ਸੀ ਤੇ ਰਮਨ ਅਰੋੜਾ ਮਾਸੂਮ ਲੋਕਾਂ ਕੋਲੋਂ ਪੈਸੇ ਲੈ ਕੇ ਨੋਟਿਸ ਰਫਾ ਦਫਾ ਕਰਦਾ ਸੀ। ਔਰ ਇਹ ਵੀ ਜਾਣਕਾਰੀ ਮਿਲੀ ਹੈ ਵੀ ਇਹ ਸਾਰਾ ਕੁਝ ਜਦੋਂ ਮੁੱਖ ਮੰਤਰੀ ਦੇ ਦਫ਼ਤਰ ਪੁੱਜਾ ਤੇ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਨੇ ਨਿੱਜੀ ਤੌਰ ਤੇ ਇਹਦੀ ਪੜਤਾਲ ਕਰਨ ਤੋਂ ਬਾਅਦ ਵਿਜੀਲੈਂਸ ਨੂੰ ਆਦੇਸ਼ ਦਿੱਤੇ ਔਰ ਵਿਜੀਲੈਂਸ ਨੇ ਆਪਣੇ ਪੱਧਰ ਤੇ ਤੁਰੰਤ ਪੜਤਾਲ ਕਰਕੇ ਇਸ MLA ਵਿਰੁੱਧ ਐਫ ਆਈ ਆਰ ਵੀ ਦਰਜ ਕਰ ਲਈ ਹੈ ਔਰ ਵੱਡੇ ਪੱਧਰ ਤੇ ਸ਼ਿਕੰਜਾ ਕੱਸਿਆ ਜਾ ਰਿਹਾ। ਦਰਅਸਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੇ ਕਿਸੇ ਵਿਧਾਇਕ ਜਾਂ ਮੰਤਰੀ ਵਿਰੁੱਧ ਪਹਿਲੀ ਕਾਰਵਾਈ ਨਹੀਂ ਕੀਤੀ। ਜਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਰਕਾਰ ਵਿੱਚ ਆਏ ਸੀ ਤੇ ਕੁਝ ਮਹੀਨਿਆਂ ਬਾਅਦ ਹੀ ਉਹਨਾਂ ਉਸ ਵੇਲੇ ਦੇ ਆਪਣੇ ਸਿਹਤ ਮੰਤਰੀ ਵਿਜੇ ਸਿੰਗਲਾ ਤੇ ਸ਼ਿਕੰਜਾ ਕੱਸਿਆ ਸੀ। ਬੜੀ ਉਹ ਰੋਚਕ ਮਾਮਲਾ ਸੀ, ਕਿਉਂਕਿ ਉਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਖੁਦ ਪਬਲਿਕਲੀ ਇਹ ਗੱਲ ਕਹੀ ਸੀ ਵੀ ਵਿਜੇ ਸਿੰਗਲਾ ਇੱਕ ਅਧਿਕਾਰੀ ਕੋਲੋਂ ਰਿਸ਼ਵਤ ਮੰਗਦਾ ਸੀ, ਜਿਹਦੀ ਮੈਨੂੰ ਜਾਣਕਾਰੀ ਮਿਲੀ। ਔਰ ਉਹਨਾਂ ਨੇ ਇਹ ਵੀ ਕਿਹਾ ਵੀ ਰਿਸ਼ਵਤ ਮੰਗਣ ਦੀ ਆਡੀਓ ਰਿਕਾਰਡਿੰਗ ਵੀ ਉਹਦੇ ਕੋਲ ਮੌਜੂਦ ਹੈ। ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਦੋਂ ਇੱਕ ਵੱਡਾ ਕਦਮ ਚੱਕਿਆ ਸੀ, ਵਿਜੇ ਸਿੰਗਲਾ ਨੂੰ ਰੂਟੀਨ 'ਚ ਆਪਣੇ ਦਫ਼ਤਰ ਸੱਦਿਆ ਔਰ ਕਹਿੰਦੇ ਦਫ਼ਤਰ ਸੱਦ ਕੇ ਫਿਰ ਉਹਨੇ ਉਹ ਆਡੀਓ ਰਿਕਾਰਡਿੰਗ ਸੁਣਾਈ ਤੇ ਫਿਰ ਕਿਹਾ ਵੀ ਦੱਸ ਪੁੱਤ, ਇਹ ਤੂੰ ਕਰਪਸ਼ਨ ਮੰਗੀ ਤੇ ਨਹੀਂ ਮੰਗੀ। ਪਰ ਬਾਅਦ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾਂ ਨੇ ਪਬਲਿਕਲੀ ਇਹ ਗੱਲ ਕਹੀ ਸੀ ਵੀ ਮੇਰਾ ਸਿਹਤ ਮੰਤਰੀ ਜਿਹੜਾ ਉਹ ਕਬੂਲ ਕਰ ਗਿਆ ਵੀ ਉਹਨੇ ਕਰਪਸ਼ਨ ਮੰਗੀ ਸੀ। ਤੇ ਮੁੱਖ ਮੰਤਰੀ ਨੇ ਤੁਰੰਤ ਉਦੋਂ ਵਿਜੇ ਸਿੰਗਲਾ ਨੂੰ ਕੈਬਨਿਟ ਚੋਂ ਕੱਢ ਕੇ ਤੇ ਉਹਦੇ ਵਿਰੁੱਧ ਐਫ ਆਈ ਆਰ ਦਰਜ ਕਰਾਈ ਸੀ ਔਰ ਵਿਜੀਲੈਂਸ ਨੇ ਲੰਬੀ ਪੜਤਾਲ ਕਰਨ ਤੋਂ ਬਾਅਦ ਉਹਨੂੰ ਜੇਲ੍ਹ ਯਾਤਰਾ ਵੀ ਕਰਵਾਈ ਸੀ। ਪਰ ਇਹ ਸਵਾਲ ਵੀ ਉੱਠ ਰਹੇ ਨੇ ਵੀ ਜੇ ਵਿਜੇ ਸਿੰਗਲਾ ਮੁੱਖ ਮੰਤਰੀ ਦੀ ਨਿਗਾਹ ਵਿੱਚ ਕਰਪਟ ਹੈ ਤੇ ਫਿਰ ਅੱਜ ਤੱਕ ਉਹਨੂੰ ਪਾਰਟੀ ਚੋਂ ਕਿਉਂ ਨਹੀਂ ਕੱਢਿਆ? ਅੱਜ ਵੀ ਉਹ ਪਾਰਟੀ ਦਾ ਵਿਧਾਇਕ ਕਿਉਂ ਹੈ ਤੇ ਅੱਜ ਵੀ ਉਹ ਸਰਕਾਰ ਤੇ ਪਾਰਟੀ ਦੀਆਂ ਵੱਡੀਆਂ ਮੀਟਿੰਗਾਂ 'ਚ ਕਿਵੇਂ ਸ਼ਾਮਲ ਹੁੰਦੇ ਨੇ? ਇਸੇ ਤਰ੍ਹਾਂ ਇੱਕ ਹੋਰ ਮਾਮਲਾ, ਬਠਿੰਡਾ ਦਿਹਾਤੀ ਦੇ ਵਿਧਾਇਕ ਅਮਿਤ ਰਤਨ ਕੋਟ ਫੱਤਾ, ਇਹਨਾਂ ਵਿਰੁੱਧ ਵੀ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਐਕਸ਼ਨ ਲਿਆ ਸੀ ਔਰ ਵਿਜੀਲੈਂਸ ਨੇ ਕਾਰਵਾਈ ਕਰਕੇ ਇਸ ਵਿਧਾਇਕ ਵਿਰੁੱਧ ਵੀ ਭ੍ਰਿਸ਼ਟਾਚਾਰ ਦਾ ਕੇਸ ਦਰਜ ਕਰਕੇ ਗ੍ਰਿਫਤਾਰ ਕੀਤਾ ਸੀ। ਪਰ ਇਹ ਵਿਧਾਇਕ ਵੀ ਅੱਜ ਆਮ ਆਦਮੀ ਪਾਰਟੀ ਦਾ ਬਕਾਇਦਾ MLA ਆ ਔਰ ਆਮ ਆਦਮੀ ਪਾਰਟੀ ਦੀਆਂ ਸਰਗਰਮੀਆਂ ਵਿੱਚ ਵਿਚਰ ਰਹੇ ਨੇ। ਇਹਦੇ ਉੱਪਰ ਵੀ ਸਵਾਲ ਚੱਕਦੇ ਨੇ ਵਿਰੋਧੀ ਧਿਰ। ਇਸੇ ਤਰ੍ਹਾਂ ਫੌਜਾ ਸਿੰਘ ਸਰਾਰੀ, ਉਹਦੀ ਵੀ ਇੱਕ ਵੀਡੀਓ ਆਡੀਓ ਲੀਕ ਹੋਈ ਸੀ ਕਰਪਸ਼ਨ ਦੇ ਮਾਮਲੇ 'ਚ ਔਰ ਉਹਨੂੰ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਐਕਸਪੈਲ ਕਰ ਦਿੱਤਾ ਸੀ ਕੈਬਨਿਟ ਵਿੱਚੋਂ। ਉਂਝ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣਿਆਂ ਦੇ ਨਾਲ ਦੀ ਨਾਲ ਵਿਰੋਧੀਆਂ ਨੂੰ ਵੀ ਚੰਗੇ ਰਗੜੇ ਲਾਏ ਆ। ਖਾਸ ਕਰਕੇ ਸਾਬਕਾ ਦੋ ਕਾਂਗਰਸੀ ਮੰਤਰੀ, ਇੱਕ ਭਾਰਤ ਭੂਸ਼ਣ ਆਸ਼ੂ ਤੇ ਦੂਸਰੇ ਸੁੰਦਰ ਸ਼ਾਮ ਅਰੋੜਾ, ਉਹਨਾਂ ਵਿਰੁੱਧ ਵਿਜੀਲੈਂਸ ਨੇ ਵੱਡੇ ਪੱਧਰ ਤੇ ਐਫ ਆਈ ਆਰ ਦਰਜ ਕਰਕੇ ਲੰਬਾ ਸਮਾਂ ਉਹਨਾਂ ਨੂੰ ਜੇਲ੍ਹ ਯਾਤਰਾ ਕਰਵਾਈ ਸੀ। ਪਰ ਉਦੋਂ ਸਰਕਾਰ ਨੂੰ ਝਟਕਾ ਲੱਗਾ ਸੀ ਜਦੋਂ ਇਹਨਾਂ ਦੋਨਾਂ ਵਿਰੁੱਧ ਜਿਹੜੀਆਂ ਐਫ ਆਈ ਆਰ ਦਰਜ ਕੀਤੀਆਂ ਸੀ ਉਹ ਹਾਈ ਕੋਰਟ ਨੇ ਰੱਦ ਕਰ ਦਿੱਤੀਆਂ ਸੀ। ਉਂਝ ਜੇ ਆਪਾਂ ਗੱਲ ਕਰੀਏ ਰਮਨ ਅਰੋੜਾ ਦੀ, ਰਮਨ ਅਰੋੜਾ ਵਿਰੁੱਧ ਪਹਿਲਾਂ ਵੀ ਬੜੇ ਗੰਭੀਰ ਭ੍ਰਿਸ਼ਟਾਚਾਰ ਦੇ ਦੋਸ਼ ਲੱਗਦੇ ਰਹੇ ਨੇ। ਖਾਸ ਕਰਕੇ ਆਮ ਆਦਮੀ ਪਾਰਟੀ ਦਾ ਹੀ ਜਿਹੜਾ ਵਿਧਾਇਕ ਹੁੰਦਾ ਸੀ ਸ਼ੀਤਲ ਅੰਗੁਰਾਲ, ਜਿਹੜਾ ਪਾਰਟੀ ਛੱਡ ਕੇ ਭਾਜਪਾ 'ਚ ਚਲਾ ਗਿਆ ਸੀ, ਉਹਨੇ ਜਿਮਨੀ ਚੋਣਾਂ ਵਿੱਚ ਬੜੇ ਗੰਭੀਰ ਦੋਸ਼ ਲਾਏ ਸੀ ਵੀ ਰਮਨ ਅਰੋੜਾ ਵਿਰੁੱਧ ਉਹਦੇ ਕੋਲ ਵੱਡੇ ਸਬੂਤ ਨੇ ਵੀ ਉਹ ਕਿਵੇਂ ਕਰਪਸ਼ਨ ਕਰਦਾ, ਪਰ ਉਦੋਂ ਸਰਕਾਰ ਨੇ ਉਹਦੇ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ ਸੀ। ਉਹ ਸੂਤਰ ਇਹ ਦੱਸਦੇ ਨੇ ਵੀ ਰਮਨ ਅਰੋੜਾ ਵਿਰੁੱਧ ਅਗਲੇ ਸਮੇਂ ਵਿੱਚ ਕੋਈ ਵੱਡੀ ਹੋਰ ਕਾਰਵਾਈ ਹੋ ਸਕਦੀ ਹੈ।